ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਤੇਈ ਮਾਰਚ ਇੱਕ ਬਹੁਤ ਵੱਡਾ ਦਿਨ, ਇਤਿਹਾਸਿਕ ਦਿਨ। ਇਸ ਦਿਨ ਪੂਰਾ ਹਿੰਦੁਸਤਾਨ ਯਾਦ ਰੱਖਦਾ ਹੈ ਇਸ ਤਰੀਕ ਨੂੰ। ਕਿਉਂ ਯਾਦ ਕੀਤਾ ਜਾਂਦਾ ਹੈ? ਕਿਉਂਕਿ ਇਸ ਦਿਨ ਨੌਜਵਾਨ ਸਭਾ ਦੇ ਜਿਹੜੇ ਹੈੱਡ ਸੀ ਸ਼ਹੀਦ ਆਜ਼ਮ ਭਗਤ ਸਿੰਘ, ਉਹਨਾਂ ਦਾ ਸ਼ਹੀਦੀ ਦਿਨ ਜਿਹੜਾ ਹੈ ਪੂਰੇ ਹਿੰਦੁਸਤਾਨ ਵਿੱਚ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਔਰ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਸਾਡੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਵੀ ਉਹਨਾਂ ਨੂੰ ਯਾਦ ਕਰਨ ਲਈ ਇੱਕ ਉਹਨਾਂ ਨੂੰ ਇੱਕ ਸਨਮਾਨ ਦਿੱਤਾ ਹੈ ਕਿ ਹਰ ਕੋਈ ਦਫ਼ਤਰ ਹੈ, ਚਾਹੇ ਸਰਕਾਰੀ ਦਫ਼ਤਰ ਹੈ, ਚਾਹੇ ਪ੍ਰਾਈਵੇਟ ਦਫ਼ਤਰ ਹੈ, ਉਹਦੇ ਵਿੱਚ ਉਹਨਾਂ ਦੀ ਜਿਹੜੀ ਫੋਟੋ ਹੈ ਜ਼ਰੂਰ ਲਗਾਈ ਜਾਏਗੀ। ਤੇ ਤੇਈ ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਔਰ ਉਹਨਾਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਸ਼ਿਵ ਸੈਨਾ ਪ੍ਰਧਾਨ ਸੋਨੀ ਜੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਇਸ ਦਿਹਾੜੇ ਤੇ ਕੀ ਕਹਿਣਾ ਚਾਹੁੰਦੇ ਨੇ। ਜੈ ਹਿੰਦ ਸਰ।
ਜੈ ਹਿੰਦ।
ਸਰ, ਤੇਈ ਮਾਰਚ ਸ਼ਹੀਦ ਆਜ਼ਮ ਜੀ ਦਾ, ਭਗਤ ਸਿੰਘ ਜੀ ਦਾ ਸ਼ਹੀਦੀ ਦਿਨ, ਕੀ ਕਹਿਣਾ ਚਾਹੋਗੇ ਉਹਨਾਂ ਦੇ ਦਿਨ ਤੇ?
ਅ, ਦਿਨ ਤੇ ਵਾਕਈ ਬੜਾ ਸਾਡਾ ਇੱਕ ਕਹਿ ਸਕਦੇ ਪਵਿੱਤਰ ਦਿਨ ਆ ਉਸ ਦਿਨ, ਕਿ ਸਾਡੇ ਇੱਕ ਦੇਸ਼ ਦੇ ਬੜੇ ਅ, ਵੱਡੇ ਸ਼ਹੀਦ ਜਿਹੜੇ ਆ, ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ ਸਾਡੇ ਦੇਸ਼ ਦੀ ਆਜ਼ਾਦੀ ਵਾਸਤੇ। ਔਰ ਨਾਲ ਹੀ ਦੋਸਤੋ, ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਸਾਡੇ ਮੁੱਖ ਮੰਤਰੀ ਜੀ ਨੇ ਵੀ ਇਨੀਸ਼ੀਅਲੀ ਉਹਨਾਂ ਨੇ ਕਹਿ ਦਿੱਤਾ ਕਿ ਭਗਤ ਸਿੰਘ ਜੀ ਨੂੰ ਇੱਕ ਲੈਜੈਂਡਰੀ ਮੰਨ ਕੇ ਉਹਨਾਂ ਦੀ ਜੋ ਸਿੱਖਿਆਵਾਂ ਉਹਨੂੰ ਅਡੋਪਟ ਕਰੋ, ਔਰ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੇ ਜਦੋਂ ਸ਼ਪਥ ਗ੍ਰਹਿਣ ਕੀਤਾ ਸੀ, ਉਹ ਜਾ ਕੇ ਉਹਨਾਂ ਨੇ ਅ, ਜਿਹੜਾ ਸ਼ਹੀਦੀ ਸਥਲ ਸੀਗਾ ਉੱਥੇ ਜਾ ਕੇ ਉਹਨਾਂ ਨੇ ਕੀਤਾ ਸੀਗਾ। ਉਸ ਤੋਂ ਇਲਾਵਾ ਹਰ ਦਫ਼ਤਰ ਦੇ ਵਿੱਚ ਉਹਨਾਂ ਦੀ ਫੋਟੋ ਲੱਗੀ ਪਈ ਹੈ। ਲੇਕਿਨ ਮੈਂ ਤੁਹਾਡੇ ਮਾਧਿਅਮ ਦੇ ਨਾਲ ਕਹਿਣਾ ਕਹਿਣਾ ਚਾਹੁੰਦਾ ਕਿ ਜਿਹੜਾ ਭਗਤ ਸਿੰਘ ਵਾਲਾ ਕੰਮ ਸੀਗਾ, ਉਹ ਹੁਣ ਉਹਨਾਂ ਨੇ ਸ਼ੁਰੂ ਕੀਤਾ। ਜੇ ਮੈਂ ਕਹਾਂ ਕਿ ਉਸ ਤੋਂ ਪਹਿਲੇ ਤਿੰਨ ਸਾਲ ਤੇ ਮੈਂ ਕਹਿ ਸਕਦਾ ਕਿ ਚਲੋ ਟਾਈਮ ਪਾਸ ਸੀਗਾ, ਲੇਕਿਨ ਅਸਲੀ ਜੋ ਉਹਨਾਂ ਨੇ ਅਸਲੀ ਨਾਇਕ ਬਣੇ ਨੇ, ਅਸਲੀ ਭਗਤ ਸਿੰਘ ਬਣੇ ਨੇ, ਇਹ ਰੀਸੈਂਟਲੀ ਬਣੇ ਨੇ, ਜਦੋਂ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵੱਡੀ ਜਿਹੜੀ ਮੁਹਿੰਮ ਉਹਨਾਂ ਨੇ ਸ਼ੁਰੂ ਕੀਤੀ ਹੈ ਔਰ ਬੜੇ ਅੱਛੇ ਉਹਦੇ ਰਿਜ਼ਲਟਸ ਵੀ ਆ ਰਹੇ ਨੇ। ਹਾਲਾਂਕਿ ਮੈਂ ਸਮਝ ਸਕਦਾ ਕਿ ਬਹੁਤ ਸੇ ਕਰਪਟ ਲੋਕ ਹਜੇ ਵੀ ਹੈਗੇ ਨੇ ਉਹ, ਲੇਕਿਨ ਇੰਨੀ ਜਲਦੀ ਨਹੀਂ ਖਤਮ ਹੋ ਸਕਦੇ, ਬਟ ਬਹੁਤ ਜ਼ਿਆਦਾ ਫਰਕ ਨਿਕਲਿਆ ਔਰ ਸਾਨੂੰ ਲੱਗਿਆ ਕਿ ਬਈ ਇਹ ਭਗਤ ਸਿੰਘ ਦੀ ਜੋ ਅ, ਸੀਗੀ ਨਾ ਸਿੱਖਿਆਵਾਂ, ਉਹਨਾਂ ਦਾ ਅਸਰ ਹੈ ਕਿ ਇਹ ਕੰਮ ਸ਼ੁਰੂ ਹੋ ਗਿਆ। ਔਰ ਮੈਂ ਉਸ ਚੀਜ਼ ਵਾਸਤੇ ਮੁੱਖ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਦੇ ਨਾਲ ਹੀ ਮੈਂ ਇਹਨਾਂ ਜ਼ਰੂਰ ਕਹਿਣਾ ਚਾਹੁੰਦਾ ਕਿ ਅਗਰ ਸਮਾਜਿਕ ਤੌਰ ਤੇ ਲੈ ਕੇ ਚੱਲੀਏ ਤੇ ਸਾਡੇ ਭਗਤ ਸਿੰਘ ਜੀ ਨੇ ਆਪਣੀ ਜਾਨ ਦੀ ਕੁਰਬਾਨੀ ਦੇ ਦਿੱਤੀ, ਆਪਣੇ ਪਰਿਵਾਰ ਤੋਂ ਅਲੱਗ ਹੋ ਗਏ। ਛੋਟੀ ਜਿਹੀ ਉਮਰ ਸੀ ਉਦੋਂ ਜਦੋਂ ਉਹਨਾਂ ਦੀ ਉਹਨਾਂ ਨੇ ਫਾਂਸੀ ਲਗਾ ਦਿੱਤੀ ਗਈ ਚੋਰਾਂ ਦੀ ਤਰ੍ਹਾਂ। ਲੇਕਿਨ ਉਹਨਾਂ ਨੇ ਇੱਕ ਵਾਰੀ ਇਹ ਜ਼ਰੂਰ ਦੱਸ ਦਿੱਤਾ ਕਿ ਜਦੋਂ ਦੇਸ਼ ਦੇ ਪ੍ਰਤੀ ਜਜ਼ਬਾ ਹੁੰਦਾ ਜਾਂ ਸਮਾਜ ਦੇ ਪ੍ਰਤੀ ਜਜ਼ਬਾ ਹੁੰਦਾ, ਤਾਂ ਉਦੋਂ ਫਿਰ ਇਹ ਚੀਜ਼ਾਂ ਜਿਹੜੀਆਂ ਨਾ ਬੜੀਆਂ ਛੋਟੀਆਂ ਲੱਗਦੀਆਂ, ਜਾਨ ਵਗੈਰਾ ਜਿਸ ਤਰ੍ਹਾਂ ਵੀ ਹੈ ਜਾਂ ਪਰਿਵਾਰ ਵਗੈਰਾ, ਇਹ ਬਹੁਤ ਛੋਟੇ ਲੱਗਦੇ ਨੇ। ਤਾਂ ਸੋ ਇਹਨਾਂ ਨੇ ਛੋਟੀ ਉਮਰ ਦੇ ਵਿੱਚ ਹੀ ਬਹੁਤ ਵੱਡੀ ਉਹਨਾਂ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ।